ਬਸ ਤੁਸੀਂ ਇੰਨਾ ਕੁ ਐਂ ਕਰ ਦਿਓ ਜਿੰਨਾ ਦਾ ਭਾਈ ਜਿਹੜਾ ਲੱਗਿਆ ਭਰਾ।
ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਝੁੱਗੀਆਂ ਬਣਾਈਆਂ ਹੋਈਆਂ ਸਨ, ਸਰਕਾਰ ਵੱਲੋਂ ਜੋ ਨੋਟਿਸ ਜਾਰੀ ਕੀਤਾ ਗਿਆ ਸੀ ਕਿ ਇਹਨਾਂ ਝੁੱਗੀਆਂ ਨੂੰ ਹਟਾਇਆ ਜਾਵੇ, ਅੱਜ ਜਿੱਥੇ ਪੰਜ ਝੁੱਗੀਆਂ ਇੱਥੋਂ ਹਟਾਈਆਂ ਗਈਆਂ ਸੀ, ਉੱਥੇ ਅੱਜ ਬੂਟੇ ਲਗਾਏ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਔਰ ਜੋ ਅਗਲੀਆਂ ਝੁੱਗੀਆਂ, ਉਹਨਾਂ ਦੀ ਵੀ ਅਨਾਉਂਸਮੈਂਟ ਕੀਤੀ ਜਾਵੇਗੀ ਔਰ ਇਹਨਾਂ ਝੁੱਗੀਆਂ ਨੂੰ ਹਟਾਉਣ ਦੇ ਆਰਡਰ ਜਿਹੜੇ ਆ ਕੀਤੇ ਜਾਣਗੇ। ਵਣ ਵਿਭਾਗ ਵੱਲੋਂ ਜੋ ਨੋਟਿਸ ਜਾਰੀ ਕੀਤੇ ਗਏ ਸਨ ਝੁੱਗੀਆਂ ਚੁਕਾਉਣ ਦੇ, ਉਹਨਾਂ ਵਿੱਚੋਂ ਪੰਜ ਝੁੱਗੀਆਂ ਚੁਕਾਈਆਂ ਗਈਆਂ ਸਨ ਔਰ ਕਰਮਜੀਤ ਕੌਰ ਜੋ ਫੋਰੈਸਟ ਗਾਰਡ ਦੀ ਸਰਵਿਸ ਤੇ ਹਨ, ਉਹਨਾਂ ਨੇ ਅੱਜ ਬੂਟਿਆਂ ਦੀ ਮੁਹਿੰਮ ਸ਼ੁਰੂ ਕੀਤੀ ਹੈ, ਜੋ ਬੂਟੇ ਲਗਾਏ ਜਾ ਰਹੇ ਹੈ। ਇੱਥੇ ਵਣ ਵਿਭਾਗ ਵੱਲੋਂ ਇਹ ਸਾਰੀ ਜਗ੍ਹਾ ਖਾਲੀ ਕਰਵਾ ਕੇ ਬੂਟੇ ਲਗਾਏ ਜਾਣਗੇ ਔਰ ਜੋ ਅੱਗੇ ਝੁੱਗੀਆਂ ਲੱਗੀਆਂ, ਉਹਨਾਂ ਨੂੰ ਵੀ ਨੋਟਿਸ ਜਾਰੀ ਕੀਤੇ ਹੋਏ ਹੈ ਔਰ ਉਹਨਾਂ ਨੇ ਦੱਸਿਆ ਕਿ ਅੱਜ ਦੁਬਾਰਾ ਜਿਹੜੀ ਹੈ ਅਨਾਉਂਸਮੈਂਟ ਕੀਤੀ ਜਾਵੇਗੀ ਔਰ ਜਲਦੀ ਹੀ ਇਹ ਜਿਹੜੀਆਂ ਝੁੱਗੀਆਂ ਚੁਕਾਈਆਂ ਜਾਣਗੀਆਂ ਔਰ ਇੱਥੇ ਜੋ ਹੈ ਬੂਟੇ ਲਗਾਏ ਜਾਣਗੇ। ਤੁਸੀਂ ਦੇਖ ਸਕਦੇ ਹੋ। ਮੈਡਮ ਕਰਮਜੀਤ ਕੌਰ ਜੋ ਵਣ ਵਿਭਾਗ ਦੇ ਵਿੱਚ ਫੋਰੈਸਟ ਗਾਰਡ ਦੀ ਸਰਵਿਸ ਤੇ ਹਨ, ਕੋਲ ਖੜ੍ਹ ਕੇ ਜੋ ਬੂਟੇ ਦੀ ਲਗਾਉਣ ਦੀ ਕਾਰਵਾਈ ਕਰ ਰਹੇ ਹੈ ਔਰ ਬਾਕੀ ਦੇ ਜੋ ਨਜਾਇਜ਼ ਕਬਜ਼ੇ ਆ, ਉਹ ਵੀ ਜਲਦ ਹਟਾਉਣ ਦੀ ਮੁਹਿੰਮ ਜਾਰੀ ਕੀਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਅੱਜ ਅਨਾਉਂਸਮੈਂਟ ਕੀਤੀ ਜਾਵੇਗੀ, ਜੋ ਦੋਨਾਂ ਸਾਈਡਾਂ ਤੇ ਕਬਜ਼ੇ ਆ ਕੋਈ, ਉਹਨਾਂ ਦੋਨਾਂ ਸਾਈਡਾਂ ਤੋਂ ਕਬਜ਼ਿਆਂ ਨੂੰ ਹਟਾਇਆ ਜਾਵੇਗਾ। ਮੈਂ ਰਮੇਸ਼ ਗਾਬਾ, CHAND SAVERA GABA NEWS, KOTKAPURA, Punjab. ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਇੱਕ ਜਿਹੜਾ ਕਾਲਾ
ਹਾਂਜੀ ਸਰ, ਇੱਥੇ 20-25 ਬੂਟੇ ਦਾ ਕੇਰਾ ਲਵਾ ਤੇ ਆ ਜੀ ਗੋਹੇ ਪਟਾ ਕੇ। ਵੀਡੀਓ ਮੈਂ ਬਣਾ ਲੈਂਦੀ ਹਾਂ ਤੇ ਉਹ ਸਪੀਕਰ ਜਾਂ ਬਣਾ ਲਿਆ ਸੀਗਾ ਬੁਨਿਆਦੀ ਵਾਲਾ, ਜਿਹੜਾ ਤੁਸੀਂ ਕਿਹਾ ਸੀ ਨਾ ਲਿਖ ਕੇ ਭੇਜਾਂਗੇ, ਉਹ ਭੇਜੋ, ਅਸੀਂ ਫਿਰ ਇਹਦੇ 'ਚ ਰਿਕਾਰਡ ਕਰਕੇ ਕਰ ਦਿੰਦੇ ਹਾਂ।
ਹਾਂ, ਜਿੱਥੇ ਜਿੱਥੇ ਜਗ੍ਹਾ ਹੈਗੀ ਇੱਕ ਵਾਰ ਲਾਉਣੇ ਆ, ਅਸੀਂ ਟੋਏ ਪਟਾ ਦਿੰਦੇ ਆ ਸਾਰੇ। ਹਾਂਜੀ, ਠੀਕ ਹੈ ਜੀ, ਠੀਕ।
ਇੱਕ ਉਹ ਕਹਿੰਦੇ ਸੀ ਆਹ ਕਾਲੇ ਤਰਪਾਲ ਨੂੰ ਹਟਵਾ ਦਿਓ ਨਾ ਅੱਜ।
ਹਾਂਜੀ।
ਆਹ ਕਾਲੇ ਤਰਪਾਲ ਨੂੰ ਇੱਥੇ ਲੈਵਲ ਕਰਕੇ ਮਿੱਟੀ ਪੈ ਜਾਊਗੀ।
ਇਹ ਕਹਿੰਦੇ ਸੀ ਸ਼ਾਮ ਨੂੰ ਨਾ ਵੀ ਸਾਨੂੰ ਕਮਰਾ ਮਿਲ ਜੂ, ਅਸੀਂ ਸਮਾਨ ਚੱਕ ਲੈਂਦੇ ਹਾਂ।
ਠੀਕ।
ਹੁਣ ਕੀ ਕਰੀਏ ਇਹਨਾਂ ਦਾ?
ਚਲੋ ਠੀਕ ਆ, ਅੱਜ ਅਨਾਉਂਸਮੈਂਟ ਤਾਂ ਹੋਈ ਜਾਣੀ।
ਹਾਂ, ਫਿਰ ਅਗਲਾ ਕਹੂਗਾ ਸਾਨੂੰ ਹਨਾ ਕਮਰਾ ਵੀ ਨਹੀਂ ਲੱਭਿਆ।
ਨਹੀਂ ਨਹੀਂ ਨਹੀਂ।
ਕਹਿੰਦੇ ਕਮਰਾ ਲੱਭਣ ਹੀ ਗਏ ਹੋਏ ਆ, ਜੇ ਕਮਰਾ ਮਿਲ ਜਾਂਦਾ ਸੀ ਸਮਾਨ ਸ਼ਾਮ ਤੱਕ ਸਮਾਨ ਚੱਕ ਲਾਂਗੇ ਆਪਦਾ।
ਠੀਕ ਠੀਕ।
ਆਈ ਸੀ ਇਹ ਲੇਡੀ ਮੇਰੇ ਕੋਲੇ, ਮੈਂ ਕਿਹਾ ਸੀ ਚੱਕੋ ਇਹਨੂੰ, ਉਹ ਕਹਿੰਦੀ ਸਮਾਨ ਪਿਆ ਹੈਗਾ, ਇਹ ਕਮਰਾ ਲੱਭੀ ਜਾਂਦੇ ਆ। ਤੇ ਕੋਈ ਨਹੀਂ, ਅੱਜ ਦਾ ਦਿਨ ਟਾਈਮ ਦੇ ਦਿੰਦੇ ਆ, ਕੱਲ ਨੂੰ ਨਾ ਚੱਕਣਗੇ ਤਾਂ ਫਿਰ
ਠੀਕ ਠੀਕ।
ਆ ਪਰਸੋਂ ਕਹਿੰਦੇ।
ਕਹਿ ਦਾਂਗੇ ਇਹਨਾਂ ਨੂੰ ਹਨਾ। ਇਹ ਤਾਂ ਨਾ ਇੱਥੇ ਪੁਲਿਸ ਆ ਜਾਣ 10 ਮਿੰਟ, ਮਿੰਟੋ ਮਿੰਟ ਹੀ ਸਮਾਨ ਚੱਕਣਗੇ ਜਦੋਂ ਡਾਂਗਾ ਕਰਨ ਲੱਗ ਗਈਆਂ ਇਹਨਾਂ।
ਹੂੰ ਹੂੰ ਹੂੰ।
ਇਹ ਲੋਕ ਪਿਆਰ ਨਾਲ ਥੋੜੀ ਮੰਨਦੇ, ਡਰਾਵੇ ਨਾਲ ਛਿੱਤਰਾਂ ਦੇ ਮੰਨਦੇ ਆ ਇਹ। ਭਾਵੇਂ ਮਾਰਨ ਨਾ, ਡਰਾਵਾ ਹੀ ਬਹੁਤ ਹੁੰਦਾ ਪੁਲਿਸ ਵਾਲਾ।
ਡਰਾਵਾ ਹੀ ਬਹੁਤ ਹੁੰਦਾ।
ਡਰਾਵਾ ਹੀ ਬਹੁਤ ਹੁੰਦਾ।
ਜਦੋਂ ਉਹਨਾਂ ਨੇ ਕਹਿ ਤਾ ਵੀ ਚੱਕ ਲਓ, ਨਹੀਂ ਅੱਧੇ ਘੰਟੇ ਵਿੱਚ ਵਿੱਚ ਤੁਹਾਡੇ ਕਰਦੇ ਆ ਅਸੀਂ ਚਤਰੋਲ, ਤੇ ਉਦੋਂ ਚੱਕ ਚੱਕ ਭੱਜਣਗੇ।
ਬਸ ਬਸ।
ਮਾੜਾ ਜਿਹਾ ਖਿੱਚਿਆ ਜਾਵੇ ਨਾ, ਜਿਵੇਂ SDM ਸਾਹਿਬ ਕਹਿਣ ਪੁਲਿਸ ਵਾਲਿਆਂ ਨੂੰ ਭਾਈ ਭੇਜੋ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਵਿਸ਼ੇਸ਼ ਤੌਰ ਤੇ ਅਨਾਉਂਸਮੈਂਟ ਕੀਤੀ ਜਾਵੇਗੀ ਕਿ ਦੋਨੋਂ ਸਾਈਡਾਂ ਤੇ ਜੋ ਕਬਜ਼ੇ ਆ ਉਹ ਹਟਾਏ ਜਾਣ, ਤਾਂ ਕਿ ਦੋਨੋਂ ਸਾਈਡਾਂ ਤੇ ਜਿਹੜੇ ਆ ਬੂਟੇ ਲਾਏ ਜਾਣਗੇ। ਵਣ ਵਿਭਾਗ ਮੈਡਮ ਕਰਮਜੀਤ ਕੌਰ ਜੀ ਦੀ ਅਗਵਾਈ ਵਿੱਚ ਅੱਜ ਇੱਥੇ ਬੂਟੇ ਲਾਉਣ ਦੀ ਜੋ ਕਾਰਵਾਈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਪਈਆਂ ਨਾ ਇਹ ਉਹਨਾਂ ਨੇ ਲੈ ਜਾਣੀਆਂ, ਕੋਈ ਆਰਾਮ ਨਾਲ ਤੁਸੀਂ ਲੈ ਜਾਓ ਜਾ ਕੇ।
ਸਾਡਾ ਤਾਂ ਪਹਿਲਾਂ ਹੀ ਪੱਟਾ ਗਿਆ, ਹੁਣ ਪੱਟ
ਨਹੀਂ ਨਹੀਂ, ਉਹ ਤਾਂ ਪਟਨਾ ਹੈ। ਅਜੇ ਵੀ ਤੁਹਾਡੇ ਵਿਆਹ।
ਵਣ ਵਿਭਾਗ ਦੇ ਮੈਡਮ ਕਰਮਜੀਤ ਕੌਰ ਝੁੱਗੀਆਂ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿ ਆਪਣੀਆਂ ਝੁੱਗੀਆਂ ਇੱਥੋਂ ਉਠਾ ਲਓ, ਵਰਨਾ ਸਾਰੀਆਂ ਝੁੱਗੀਆਂ ਤੇ ਜਿਹੜਾ ਕਾਰਵਾਈ ਕੀਤੀ ਜਾਊਗੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਕਹਿੰਦੀ।
ਆਪਾਂ ਇੱਧਰੋਂ ਇੱਕ ਵਾਰੀ ਇੱਧਰ ਨੂੰ ਚੱਲਦੇ ਆ।
ਰੱਖੇ ਗਏ ਹਨ ਜਾਂ ਝੁੱਗੀਆਂ ਝੋਪੜੀਆਂ ਉਸਾਰੀਆਂ ਗਈਆਂ ਹਨ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹਨਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਜੇਕਰ ਕੋਈ ਵਿਅਕਤੀ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਤੋਂ ਇਨਕਾਰ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਨਿਕਲਣ ਵਾਲੇ ਸੁੱਟਿਆਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਦੁਆਰਾ ਹਰ ਇੱਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਬਠਿੰਡਾ ਢਿਲਵਾਂ ਰੋਡ ਉੱਪਰ ਜੋ ਵੀ ਨਜਾਇਜ਼ ਤੌਰ ਤੇ ਖੋਖੇ ਰੱਖੇ ਗਏ ਹਨ ਜਾਂ ਝੁੱਗੀਆਂ ਝੋਪੜੀਆਂ ਉਸਾਰੀਆਂ ਗਈਆਂ ਹਨ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹਨਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਜੇਕਰ ਕੋਈ ਵਿਅਕਤੀ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਤੋਂ ਇਨਕਾਰ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਨਿਕਲਣ ਵਾਲੇ ਸੁੱਟਿਆਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਉੱਪਰ ਜੋ ਵੀ ਨਜਾਇਜ਼ ਤੌਰ ਤੇ ਖੋਖੇ ਰੱਖੇ ਗਏ ਹਨ ਜਾਂ ਝੁੱਗੀਆਂ ਝੋਪੜੀਆਂ ਉਸਾਰੀਆਂ ਗਈਆਂ ਹਨ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹਨਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਜੇਕਰ ਕੋਈ ਵਿਅਕਤੀ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਤੋਂ ਇਨਕਾਰ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਨਿਕਲਣ ਵਾਲੇ ਸੁੱਟਿਆਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਵਣ ਵਿਭਾਗ ਦੁਆਰਾ ਹਰ ਇੱਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਬਠਿੰਡਾ ਢਿਲਵਾਂ ਰੋਡ ਉੱਪਰ ਜੋ ਵੀ ਨਜਾਇਜ਼ ਤੌਰ ਤੇ ਖੋਖੇ ਰੱਖੇ ਗਏ ਹਨ ਜਾਂ ਝੁੱਗੀਆਂ ਝੋਪੜੀਆਂ ਉਸਾਰੀਆਂ ਗਈਆਂ ਹਨ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹਨਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਜੇਕਰ ਕੋਈ ਵਿਅਕਤੀ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਤੋਂ ਇਨਕਾਰ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਨਿਕਲਣ ਵਾਲੇ ਸੁੱਟਿਆਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਵਣ ਵਿਭਾਗ ਦੁਆਰਾ ਹਰ ਇੱਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਬਠਿੰਡਾ ਢਿਲਵਾਂ ਰੋਡ ਉੱਪਰ ਜੋ ਵੀ ਨਜਾਇਜ਼ ਤੌਰ ਤੇ ਖੋਖੇ ਰੱਖੇ ਗਏ ਹਨ ਜਾਂ ਝੁੱਗੀਆਂ ਝੋਪੜੀਆਂ ਉਸਾਰੀਆਂ ਗਈਆਂ ਹਨ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹਨਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਜੇਕਰ ਕੋਈ ਵਿਅਕਤੀ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਤੋਂ ਇਨਕਾਰ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਨਿਕਲਣ ਵਾਲੇ ਸੁੱਟਿਆਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਕੋਈ ਵਿਅਕਤੀ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਤੋਂ ਇਨਕਾਰ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਨਿਕਲਣ ਵਾਲੇ ਸੁੱਟਿਆਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ।
ਵਣ ਵਿਭਾਗ ਦੁਆਰਾ ਹਰ ਇੱਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਬਠਿੰਡਾ ਢਿਲਵਾਂ ਰੋਡ ਉੱਪਰ ਜੋ ਵੀ ਨਜਾਇਜ਼ ਤੌਰ ਤੇ ਖੋਖੇ ਰੱਖੇ ਗਏ ਹਨ ਜਾਂ ਝੁੱਗੀਆਂ ਝੌਂਪੜੀਆਂ ਉਸਾਰੀਆਂ ਗਈਆਂ ਹਨ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹਨਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ।
ਆ ਜਗ੍ਹਾ ਖਾਲੀ ਕਰ ਦੋ। ਬਸ ਇੱਥੋਂ ਤੱਕ ਹੀ ਹੈ ਨਾ ਜ਼ਿਆਦਾ।
ਜੇਕਰ ਕੋਈ ਵਿਅਕਤੀ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਤੋਂ ਇਨਕਾਰ ਕਰੇਗਾ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਨਿਕਲਣ ਵਾਲੇ ਸੁੱਟਿਆਂ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ।
ਮੈਂ ਕਰਮਜੀਤ ਕੌਰ, ਵਨ ਗਾਰਡ, ਜੰਗਲਾਤ ਵਿਭਾਗ ਤੋਂ। ਅਸੀਂ ਇੱਥੇ ਸਾਰਿਆਂ ਨੂੰ ਇੱਕ ਵਾਰ ਮੁਨਿਆਦੀ ਕਰਕੇ ਸੂਚਿਤ ਕਰ ਦਿੱਤਾ ਹੈਗਾ ਵੀ ਜੋ ਵੀ ਨਜਾਇਜ਼ ਤੌਰ ਤੇ ਖੋਖੇ ਬਣੇ ਹੋਏ ਆ ਜਾਂ ਝੁੱਗੀਆਂ ਝੋਪੜੀਆਂ ਦੀ ਉਸਾਰੀ ਕੀਤੀ ਹੋਈ ਹੈ, ਇਹਨਾਂ ਨੂੰ ਤੁਰੰਤ ਹਟਾਇਆ ਜਾਵੇ। ਠੀਕ ਹੈ ਜੀ। ਤੇ ਜੇ ਕੋਈ ਵਿਅਕਤੀ ਹੁਣ ਨਹੀਂ ਇਸ ਨਜਾਇਜ਼ ਕਬਜ਼ੇ ਨੂੰ ਹਟਾਏਗਾ ਤਾਂ ਉਹ ਖੁਦ ਇਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਜ਼ਿੰਮੇਵਾਰ ਹੋਏਗਾ। ਉਹਦੇ ਵਿਰੁੱਧ ਅਸੀਂ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਇਹਨਾਂ
ਮੈਡਮ, ਕਾਰਵਾਈ ਕਿੰਨੇ ਦਿਨਾਂ ਬਾਅਦ ਕਰੋਗੇ?
ਇਸ ਵਿੱਚ ਸਾਰੇ ਵਿਭਾਗਾਂ ਦੀ ਕਮੇਟੀ ਬਣੀ ਹੋਈ ਹੈ, ਜਿਵੇਂ ਕਿ ਨਗਰ ਕੌਂਸਲ ਜਿਹੜੇ ਹੈਗੇ ਉਹਨਾਂ ਨੂੰ ਸਾਡਾ ਨੋਡਲ ਅਫਸਰ ਲਾਇਆ ਗਿਆ ਤੇ ਨਾਲ ਹੀ ਹਾਈਵੇ ਵਾਲਿਆਂ ਨੂੰ, ਸੜਕ ਵਿਭਾਗ ਤੇ ਨਾਲ ਹੀ ਜੰਗਲਾਤ ਵਿਭਾਗ ਦੀ ਸਾਰਿਆਂ ਦੀ ਸਾਂਝੀ ਇਹ ਐਸਡੀਐਮ ਸਾਹਿਬ ਵੱਲੋਂ ਆਦੇਸ਼ ਦਿੱਤੇ ਗਏ ਸਾਨੂੰ। ਇੱਥੇ ਜੋ ਵੀ ਜਿਹਦੀ ਜਿਹਦੀ ਜਿੰਨੀ ਜਿੰਨੀ ਕਾਰਵਾਈ ਹੈਗੀ ਹੈ ਜਿਹੜੇ ਡਿਪਾਰਟਮੈਂਟ ਦੀ, ਉਹਦੀ ਕਾਰਵਾਈ ਕਰਨ ਲਈ ਵਚਨਬੱਧ ਹੈਗੇ ਆ ਤੇ ਜਲਦੀ ਹੀ ਅਸੀਂ ਇਹ ਜਿਹੜਾ ਹੈਗਾ ਸਾਰਾ ਨਜਾਇਜ਼ ਕਬਜ਼ਾ ਹਟਾਵਾਂਗੇ ਤੇ ਇੱਥੇ ਜਿਸ ਤਰ੍ਹਾਂ ਸਾਡੇ ਵਿਭਾਗ ਵੱਲੋਂ ਪੌਦੇ ਲਗਾਏ ਜਾ ਰਹੇ ਆ, ਇਹਨੂੰ ਅਸੀਂ ਲਗਾ ਕੇ ਇਸ ਤੇ ਸਾਰਾ ਅਸੀਂ ਅਮਲ ਕਰਾਂਗੇ ਕਾਰਵਾਈ।
ਪਹਿਲਾਂ ਇਹਨਾਂ ਨੂੰ ਕੋਈ ਕਾਨੂੰਨੀ ਨੋਟਿਸ ਵੀ ਕੱਢੇਗਾ ਜੀ?
ਹਾਂਜੀ, ਨੋਟਿਸ ਅਸੀਂ ਜਾਰੀ ਕੀਤੇ ਆ। ਬਹੁਤ ਵਾਰ ਇਹਨਾਂ ਨੂੰ ਮੁਨਿਆਦੀ ਕਰਕੇ ਵੀ ਸੂਚਿਤ ਕੀਤਾ ਗਿਆ, ਜ਼ੁਬਾਨੀ ਵੀ ਬਹੁਤ ਵਾਰ ਕਹਿ ਦਿੱਤਾ ਗਿਆ। ਹੁਣ ਇਹਨਾਂ ਵਿੱਚੋਂ ਕੁਝ ਲੋਕ ਹੈ ਜਿਹੜੇ ਉਹ ਜਾ ਰਹੇ ਆ ਇੱਥੋਂ, ਜਗ੍ਹਾ ਖਾਲੀ ਕਰ ਰਹੇ ਆ ਤੇ ਜੇ ਜਿਹੜਾ ਵਿਅਕਤੀ ਨਹੀਂ ਹਟਾਊਗਾ ਕਬਜ਼ਾ ਤਾਂ ਉਹਦੇ ਵਿਰੁੱਧ ਅਸੀਂ ਬਣਦੀ ਹੋਈ ਜਿਹੜੀ ਕਾਰਵਾਈ ਆਪਦੀ ਕਰਾਂਗੇ।
ਇਹ ਆਖਰੀ ਚੇਤਾਵਨੀ ਹੈ ਕਿ ਇਸ ਤੋਂ ਬਾਅਦ ਵੀ ਕੋਈ ਚੇਤਾਵਨੀ ਦਿੱਤੀ ਜਾਊ?
ਹਾਂਜੀ, ਇਹ ਲਗਭਗ ਅਸੀਂ ਆਖਰੀ ਚੇਤਾਵਨੀ ਹੀ ਦੇ ਰਹੇ ਹਾਂ ਇਹਨਾਂ ਨੂੰ। ਇਸ ਤੋਂ ਬਾਅਦ ਜਿਹੜੀ ਵੀ ਕਾਰਵਾਈ ਅਸੀਂ, ਜੋ ਵੀ ਸਾਨੂੰ ਉੱਪਰ ਸਰਕਾਰ ਤੋਂ ਆਦੇਸ਼ ਹੋਣਗੇ, ਅਸੀਂ ਉਹਦੇ ਮੁਤਾਬਕ ਆਪਦੀ ਕਾਰਵਾਈ ਕਰਾਂਗੇ।
ਮੈਡਮ, ਇਹਨਾਂ 'ਚ ਕੁਝ ਬੰਦੇ ਕਹਿੰਦੇ ਅਸੀਂ ਨਗਰ ਕੌਂਸਲ ਨੂੰ ਪਰਚੀ ਕਟਾ ਰਹੇ ਹਾਂ, ਉਹਨਾਂ ਦਾ ਕੀ ਕਹੋਗੇ?
ਨਹੀਂ, ਇਹਦੇ ਬਾਰੇ ਹਜੇ ਸਾਨੂੰ ਕੋਈ ਕਿਸੇ ਨੇ ਕੁਝ ਵੀ ਦਸਤਾਵੇਜ਼ ਜਾਂ ਕੋਈ ਸਬੂਤ ਨਹੀਂ ਦਿੱਤਾ ਹੈਗਾ। ਵੈਸੇ ਸਾਰੇ ਨਜਾਇਜ਼ ਹੀ ਹੈਗੇ ਆ ਤੇ ਅਸੀਂ ਇਹਨਾਂ ਨੂੰ ਹਟਾਵਾਂਗੇ।